तेरे मेरे सपने अब एक रंग हैं, वो जहाँ भी ले जाएं राहें हम संग हैं। हो तेरे मेरे सपने अब एक रंग हैं। ਮੇਰਾ ਨਾਮ ਗੁਰਪ੍ਰੀਤ ਸਿੰਘ ਹੈ, ਮੋਹਾਲੀ ਸ਼ਹਿਰ ਦਾ ਰਹਿਣ ਵਾਲਾ ਹਾਂ। ਬਾਈ ਪ੍ਰੋਫੈਸ਼ਨ ਮੈਂ ਇੰਜੀਨੀਅਰ ਸੀਗਾ ਤੇ ਹੁਣ ਮੈਂ ਰਿਟਾਇਰ ਹੋ ਗਿਆ ਪੀਐਸਪੀਸੀਐਲ ਚੋਂ, ਜੋ ਪੰਜਾਬ ਸਟੇਟ ਇਲੈਕਟ੍ਰਿਸਿਟੀ ਬੋਰਡ ਵਿੱਚੋਂ। ਜੋ ਮੈਨੂੰ ਸਕੂਨ ਮਿਲਦਾ ਸੀਗਾ, ਉਹ ਕ੍ਰੀਏਟਿਵ ਕੰਮ ਕਰਕੇ ਹੀ ਮਿਲਦਾ ਸੀ, ਲੇਕਿਨ ਜੌਬ ਮੈਂ ਛੱਡ ਨਹੀਂ ਸਕਦਾ ਸੀਗਾ ਕਿਉਂਕਿ ਆਫਟਰ ਆਲ ਰੋਜ਼ੀ ਰੋਟੀ ਲਈ ਘਰ ਵੀ ਚਲਾਉਣਾ ਹੁੰਦਾ ਹੈ, ਕਿਉਂਕਿ ਇਕੱਲੇ ਕ੍ਰੀਏਟਿਵ ਕੰਮ ਨਾਲ ਤਾਂ ਰੋਜ਼ੀ ਰੋਟੀ ਨਹੀਂ ਚੱਲ ਸਕਦੀ ਤੁਹਾਡੀ, ਜੋ ਜੋ ਹਾਲਾਤ ਨੇ ਅੱਜ ਕੱਲ੍ਹ ਨਾਲ। है फूल का खिलना मेरे तेरे दिल का तय था एक दिन मिलना, जैसे बाहर आने पर तय है फूल का खिलना। ओ मेरे जीवन साथी, तेरे मेरे सपने अब एक रंग हैं, वो जहाँ भी ले जाएं राहें हम संग हैं।
ਪਿਆਰੇ ਦੋਸਤੋ, ਖੁਸ਼ ਆਮਦੀਦ। The Unmute ਦੇ ਖਾਸ ਪ੍ਰੋਗਰਾਮ Salika 'ਚ ਤੁਹਾਡਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਨੀਤ ਹਾਂ। ਅੱਜ ਤੁਹਾਨੂੰ ਬੇਹੱਦ ਕ੍ਰੀਏਟਿਵ ਇਨਸਾਨ ਨਾਲ ਮਿਲਵਾ ਰਹੀ ਹਾਂ, ਗੁਰਪ੍ਰੀਤ ਸਿੰਘ। ਇਹ ਤਾਂ ਉਮਰ ਨੌਕਰੀ ਪੇਸ਼ਾ ਰਹੇ ਨੇ, ਪਰ ਕਿਉਂਕਿ ਕ੍ਰੀਏਟਿਵ ਸਨ ਤੇ ਜੌਬ ਦੌਰਾਨ ਵੀ ਕੰਮ 'ਚ ਮਨ ਨਹੀਂ ਲੱਗਿਆ।
ਇਹ ਹੈਗਾ ਇੱਕ ਲੇਡੀ ਨੇ ਬੱਚਾ ਆਪਣੇ ਗੋਦ ਵਿੱਚ ਚੱਕਿਆ ਹੋਇਆ ਹੈ, ਮਿੱਟੀ ਦਾ ਬਾਵਾ, ਇੱਕ ਬੜਾ ਪੰਜਾਬ ਦਾ ਇੱਕ ਫੋਕ ਹੈਗਾ ਤੇ ਉਹਦੇ 'ਚ ਮਿੱਟੀ ਦਾ ਆਪਣੀਆਂ ਬੇਸਿਕਲੀ ਇਮੋਸ਼ਨਸ ਉਹਦੀਆਂ ਕਿਸ ਤਰ੍ਹਾਂ ਬੱਚੇ ਦੇ ਪ੍ਰਤੀ ਹੁੰਦੀਆਂ ਨੇ। ਬੱਚਾ ਮਿੱਟੀ ਦਾ ਬਣਾ ਕੇ ਉਹ ਖੇ ਖੇਡਦੀ ਉਹਦੇ ਨਾਲ ਤੇ ਗੱਲਾਂ ਕਰਦੀ ਹੈ। ਮਿੱਟੀ ਦਾ ਬਾਵਾ ਮੈਂ ਬਣਾਉਣੀ ਆਂ ਵੇ, ਝੱਗਾ ਪਾਉਣੀ ਆਂ ਤੇ ਉੱਤੇ ਦੇਨੀ ਆਂ ਖੇਸੀ, ਨਾਰੋ ਮਿੱਟੀ ਦਿਆ ਬਾਵਿਆ ਵੇ ਤੇਰਾ ਪਿਓ ਪਰਦੇਸੀ। ਕਿਤੇ ਤਾਂ ਲਾਨੀ ਆਂ ਟਾਹਲੀਆਂ ਵੇ ਪੱਤਾਂ ਵਾਲੀਆਂ ਵੇ ਮੇਰਾ ਪਤਲਾ ਮਾਹੀ, ਕਿਤੇ ਤਾਂ ਲਾਨੀ ਆਂ ਸ਼ਹਿਤੂਤ ਨੀ ਉਹਨੂੰ ਸਮਝ ਨਾ ਆਈ। ਮੇਰੇ ਜਿਹੀਆਂ ਲੱਖਾਂ ਗੋਰੀਆਂ ਵੇ ਕੰਨੀਂ ਡੋਰੀਆਂ ਤੇ ਗੋਦੀ ਬਾਲ ਹਿੰਡੋਲੇ, ਹੱਸ ਹੱਸ ਪਾਉਂਦੀਆਂ ਚੂਰੀਆਂ ਨੀ ਮੇਰੇ ਲੜਨ ਸਪੋਲੇ।
ਇਹ ਪੈਬਲਸ ਆਰਟ ਵੀ ਕਰਦੇ ਆ। ਥਾਂ ਥਾਂ ਤੋਂ ਨੈਚੁਰਲ ਪੱਥਰ ਚੱਕ ਲਿਆਉਂਦੇ ਨੇ, ਇਕੱਠੇ ਕਰਦੇ ਰਹਿੰਦੇ ਨੇ। ਵੇਖੋ, ਕੁਦਰਤ ਦੀਆਂ ਸ਼ੈਵਾਂ ਤਰਤੀਬ ਚ ਲਾਓ ਤੇ ਕਿੰਨਾ ਕਮਾਲ ਕਰਦੀਆਂ ਨੇ। ਸ਼ੈਵਾਂ ਤੇ ਤਹਿਵਾਂ 'ਚ ਵੈਸੇ ਵੇਖਿਆ ਜਾਵੇ ਕੀ ਕੁਝ ਸਮਾਇਆ ਹੋਇਆ ਹੈ, ਲੁਕਿਆ ਪਿਆ ਹੈ।
ਮੈਂ ਡਿਫਰੈਂਟ ਮਿਕਸ ਮੀਡੀਆ ਜਿਹਨੂੰ ਕਹਿੰਦੇ ਨੇ ਆਰਟ ਨੂੰ ਮੈਂ ਮਤਲਬ ਉਹਦੇ 'ਚ ਪ੍ਰੈਕਟਿਸ ਕਰਦਾ। ਮੀਡੀਆ ਕੁਛ ਵੀ ਹੈ, ਮਤਲਬ ਪੱਥਰ ਹੈਗੇ ਨੇ, ਵੇਸਟ ਮਟੀਰੀਅਲ ਹੈ, ਕੁਛ ਵੀ ਹੈਗਾ। ਅਤੇ ਲੇਕਿਨ ਇਹਨਾਂ ਸਾਰਿਆਂ ਦੇ ਵਿੱਚੋਂ ਜੋ ਪੈਬਲਸ ਵਾਲਾ ਕੰਮ ਕਰਦਾ ਨਾ ਮੈਂ, ਉਹ ਮੇਰੇ ਦਿਲ ਦੇ ਬੜਾ ਕਰੀਬ ਹੈ, ਮੈਨੂੰ ਬੜਾ ਚੰਗਾ ਲੱਗਦਾ। ਉਹਦੇ ਵਿੱਚ ਨਾਲੇ ਇੱਕ ਬੇਸਿਕ ਚੀਜ਼, ਹੁਣ ਜਿਵੇਂ ਮੈਂ ਕੋਈ ਚੀਜ਼ ਯੂਜ਼ ਕਰਦਾ, ਕੋਈ ਵੇਸਟ ਚੀਜ਼ ਮਟੀਰੀਅਲ ਯੂਜ਼ ਕਰਦਾ, ਉਹਨੂੰ ਕੀ ਕਰਦਾ, ਉਦੋਂ ਜਾਂ ਤਾਂ ਥੋੜ੍ਹਾ ਜਿਹਾ ਉਹਨੂੰ ਤਰਾਸ਼ਣਾ ਪੈਂਦਾ ਹੈ, ਉਹਦੇ ਉੱਤੇ ਕੋਈ ਥਰੈਡ ਲਪੇਟਣਾ ਪੈਂਦਾ, ਕੁਛ ਕਰਨਾ ਪੈਂਦਾ ਉਹਨੂੰ, ਉਹਦੀ ਜੋ ਬੇਸਿਕ ਫੋਰਮ ਹੈ ਉਹਨੂੰ ਚੇਂਜ ਕਰਨੀ ਪੈਂਦੀ ਹੈ। ਅਤੇ ਜਿਹੜੇ ਪੈਬਲਸ ਨਾਲ ਮੈਂ ਕਰਦਾ ਪੱਥਰ, ਉਹ ਮੈਨੂੰ ਲੱਗਦਾ ਵੀ ਜਿਵੇਂ ਜੋ ਮੈਨੂੰ ਨੇਚਰ ਨੇ ਦਿੱਤਾ ਹੈ, ਜੋ ਮੈਂ ਸੜਕਾਂ ਦੇ ਆਸ-ਪਾਸ ਚੁੱਕਦਾ ਪੱਥਰ, ਜੋ ਕਿਧਰੇ ਢੇਰੀ ਲੱਗੀ ਉੱਧਰ ਮੈਂ ਲੱਭ ਲੈਂਦਾ, ਜਾਂ ਰਾਹ ਚੱਲਦਾ ਮੈਨੂੰ ਪੱਥਰ ਕੋਈ ਲੱਭਦਾ ਉਹ ਮੈਂ ਚੁੱਕ ਲੈਂਦਾ, ਉਹਨੂੰ ਐਜ਼ it is utilise ਕਰਦਾ ਮੈਂ ਵਿਦਆਊਟ ਚੇਂਜਿੰਗ it's shape. ਉਹਦੀ ਕੋਈ ਸ਼ੇਪ ਨਹੀਂ ਚੇਂਜ ਕਰਨੀ, ਕੋਈ ਪਲਾਸ ਨਾਲ ਤੋੜ ਕੇ ਉਹਨੂੰ ਬਣਾਉਣਾ ਕੁਛ ਨਹੀਂ। ਇਹ ਜੋ ਬਣਾਇਆ ਪੈਬਲ ਆਰਟ ਦਾ ਵਰਕ ਹੈ, ਇਹਦਾ ਬੇਸ ਜਿਹੜਾ ਹੈਗਾ ਇੱਕ ਕਹਿਣ ਦੀ ਥਾਲੀ ਬਜ਼ੁਰਗਾਂ ਦੀ ਜਿਹੜੀ ਹੁੰਦੀ ਸੀਗੀ ਉਹ ਯੂਜ਼ ਕੀਤੀ ਹੈ। ਉਹਦੇ ਉੱਤੇ ਪੱਥਰਾਂ ਦਾ ਜਿਹੜਾ ਮੈਂ ਆਰਟ ਵਰਕ ਕੀਤਾ, ਇੱਕ ਲੰਬਰੇਟਾ ਸਕੂਟਰ ਬਣਾਇਆ ਅਤੇ ਇੱਕ ਬੱਚਾ ਪਿੱਛੇ ਬੈਠਾ। ਬੇਸਿਕਲੀ ਮੈਂ ਆਪਣੇ ਆਪ ਨੂੰ ਹੀ ਸ਼ੋਅ ਕੀਤਾ ਵੀ ਡੈਡੀ ਦੇ ਪਿੱਛੇ ਜਿਵੇਂ ਸਵੇਰੇ ਸਕੂਲ ਜਾਣ ਲੱਗਿਆ ਜਾਂ ਆਫਿਸ ਜਾਣ ਲੱਗਿਆ ਡੈਡੀ ਨੇ ਪਿੱਛੇ ਝੂਟਾ ਦੇਣਾ। ਹਸਰਤਾਂ ਨਾਲ ਰਹਿ ਗਈਆਂ, ਲੇਕਿਨ ਹਸਰਤਾਂ ਜ਼ਰੂਰ ਸੀਗੀਆਂ, ਇੱਕ ਉਹਨੂੰ ਰਿਪਰੈਜ਼ੈਂਟ ਕਰਦਾ ਹੈ।
ਨਿੱਕੀ ਨਿੱਕੀ ਵੇਸਟ ਚੀਜ਼ਾਂ ਇਹਨਾਂ ਨੂੰ ਬੜੀਆਂ ਕੰਮ ਦੀਆਂ ਲੱਗਦੀਆਂ ਨੇ। ਹੁਣ ਕਿਸੇ ਦੇ ਘਰ ਵੀ ਕੋਈ ਪੁਰਾਣੀ ਚੀਜ਼ ਹੁੰਦੀ ਹੈ ਤੇ ਜਾਣਨ ਵਾਲੇ ਇਹਨਾਂ ਨੂੰ ਦੇ ਜਾਂਦੇ ਨੇ। ਇਹ ਬੇਹੱਦ ਸੋਹਣੇ ਫਰੇਮ ਦੇਖੋ। ਇਹ ਪੱਤੇ ਸਵੇਰੇ ਸਵੇਰੇ ਸਫਾਈ ਕਾਮੇ ਦੇ ਝਾੜੂ ਮਾਰਨ ਤੋਂ ਪਹਿਲਾਂ ਇਹ ਇਕੱਠੇ ਕਰ ਲਿਆਏ ਸੀ। ਫਿਰ ਇਹਨੂੰ ਪੰਜ ਛੇ ਮਹੀਨੇ ਕਿਸੇ ਕਿਤਾਬ 'ਚ ਪਾ ਕੇ ਰੱਖਿਆ। ਫਿਰ ਜਦੋਂ ਇਹ ਪੱਤੇ ਇਸ ਸ਼ਾਨਦਾਰ ਰੰਗ ਦੇ ਹੋ ਗਏ ਤੇ ਇਹਨਾਂ ਨੇ ਦੋ ਸ਼ੀਸ਼ੇ ਲਏ, ਸੈਂਡਵਿਚ ਕੀਤਾ ਤੇ ਦੇਖੋ ਖੂਬਸੂਰਤ ਆਰਟ ਪੀਸ ਤਿਆਰ ਹੋ ਗਿਆ। ਇਹਨਾਂ ਦੇ ਹਰੇਕ ਆਰਟ ਪੀਸ ਦੀ ਇੱਕ ਸਟੋਰੀ ਹੈ। ਇੱਕ ਦਿਨ ਮਾਲੀ ਗਮਲੇ ਨੂੰ ਸਾਫ਼ ਕਰ ਰਿਹਾ ਸੀ। ਇਹ ਫਾਲਤੂ ਸੁੱਕੀ ਪਈ ਜੜ ਉਹਨੇ ਸੁੱਟਣ ਦੀ ਸੋਚੀ। ਇਹਨਾਂ ਨੇ ਕਿਹਾ ਫਾਲਤੂ ਨਹੀਂ ਹੈ, ਬੜੇ ਕੰਮ ਦੀ ਚੀਜ਼ ਹੈ। ਹੁਣ ਦੇਖੋ, ਕੀਤਾ ਕੁਝ ਵੀ ਨਹੀਂ, ਹਲਕਾ ਸਾਫ਼ ਕੀਤਾ, ਵਿੱਚ ਇੱਕ ਬਲਬ ਲਗਾਇਆ, ਇੱਕ ਪੁਰਾਣੀ ਸੁੱਕੀ ਲਤਾ ਨੂੰ ਸਟਰਕਚਰ ਕਰ ਲਿਆ। ਬਸ ਇੱਕ ਪਿਆਰੀ ਜਿਹੀ ਚਿੜੀ ਦੇਖੋ ਇੱਥੇ ਆ ਕੇ ਬੈਠ ਗਈ ਹੈ।
अभी ना जाओ छोड़ कर के दिल अभी भरा नहीं, अभी ना जाओ छोड़ कर के दिल अभी भरा नहीं। अभी अभी तो आई हो बहार बन के छाई हो, हवा ज़रा महक तो ले, ये दिल ज़रा बहल तो ले, ये शाम ढल तो ले ज़रा, ये शाम ढल तो ले ज़रा, ये दिल बहल तो ले ज़रा, मैं थोड़ी देर जी तो लूँ, नशे के घूंट पी तो लूँ, अभी तो कुछ कहा नहीं, अभी तो कुछ सुना नहीं, जो ख़त्म हो किसी जगह ये ऐसा सिलसिला नहीं।
ਮੈਨੂੰ ਪਤਾ ਨਹੀਂ ਕਿਸ ਤਰ੍ਹਾਂ ਦੇ ਲਿਰਿਕਸ ਯਾਦ ਆ ਗਏ, ਕਿਉਂਕਿ ਮੈਂ ਓਲਡ ਸਕੂਲ, ਮੈਂ ਪੁਰਾਣੇ ਗਾਣੇ, ਰਫੀ ਦਾ ਮੈਂ ਬਿਗ ਫੈਨ, ਰਫੀ ਦਾ ਤਾਂ ਬਿਗ ਫੈਨ। ਇਹ ਜਿਹੜਾ ਤੁਸੀਂ ਆਰਟ ਵਰਕ ਦੇਖ ਰਹੇ ਹੋ, ਇਹ ਬੇਸਿਕਲੀ ਇਹਨੂੰ ਕੋਲਾਜ ਕਹਿੰਦੇ ਨੇ। ਇਹ ਜੋ ਨਿਊਜ਼ਪੇਪਰ ਦੇ ਵਿੱਚ ਐਡਵਰਟੀਜ਼ਮੈਂਟਸ ਆਈਆਂ ਹੋਈਆਂ ਸੀਗੀਆਂ, ਉਹਨਾਂ ਨੂੰ ਫਾੜ ਕੇ ਬਣਾਇਆ ਹੋਇਆ। ਇਹ ਜਿਹੜਾ ਤੁਸੀਂ ਦੇਖ ਰਹੇ ਹੋ ਗ੍ਰੀਨ ਕਲਰ ਦਾ ਹੈਗਾ, ਇਹ ਇੱਕ ਹੀਰੋ ਹੋਂਡਾ ਦੀ ਫੋਰ ਸਟ੍ਰੋਕ ਉਦੋਂ ਆਇਆ ਸੀਗਾ, ਸ਼ਾਇਦ ਦੋ ਹਜ਼ਾਰ ਦੀ ਗੱਲ ਹੈ। ਉਦੋਂ ਨਿਊਜ਼ਪੇਪਰ ਦੇ ਵਿੱਚੋਂ ਐਡ ਲੈ ਕੇ ਬਣਾਇਆ। ਉੱਪਰ ਜੋ ਜੋ ਟੋਕਰੀ ਚੱਕੀ ਹੋਈ ਹੈ ਲੇਡੀ ਨੇ, ਉਹ ਕੋਈ ਡਾਇਮੰਡ ਦਾ ਨੈਕਲਸ ਦੀ ਕੋਈ ਐਡਵਰਟੀਜ਼ਮੈਂਟ ਸੀਗੀ। ਔਰ ਨੀਚੇ ਜੋ ਜ਼ਮੀਨ 'ਤੇ ਜੋ ਦੇਖ ਰਹੇ ਹਾਂ ਆਪਾਂ, ਉਹ ਕ੍ਰੋਕੋਡਾਈਲ ਲੈਦਰ ਦੀ ਕੋਈ ਲਗਜ਼ਰੀ ਪਰਸ ਦੀ ਐਡ ਸੀਗੀ। ਸੋ ਇਹਨਾਂ ਸਭ ਚੀਜ਼ਾਂ ਨੂੰ ਮਿਕਸ ਕਰਕੇ ਮੈਨੂੰ ਲੱਗਿਆ ਵੀ ਬੜਾ ਇੱਕ ਅੱਛਾ ਜਿਹਾ, ਇੱਕ ਇੱਕ ਮੀਨਿੰਗਫੁਲ ਜਿਹਾ ਇੱਕ ਆਰਟ ਵਰਕ ਬਣ ਜਾਏਗਾ, ਅਤੇ ਮੈਂ ਕੋਲਾਜ ਬਣਾਇਆ ਸੀ ਸੰਨ ਦੋ ਹਜ਼ਾਰ ਦੇ ਵਿੱਚ। ਇਹ ਵਾਲਾ ਜਿਹੜਾ ਤੁਸੀਂ ਆਰਟ ਵਰਕ ਦੇਖ ਰਹੇ ਹੋ, ਇਹ ਬੇਸਿਕਲੀ ਇੱਕ ਲੱਕੜੀ ਦਾ ਤਣਾ ਸੀਗਾ ਸੱਤ ਅੱਠ ਫੁੱਟ ਦਾ, ਅਤੇ ਦੀਮਕ ਦਾ ਖਾਧਾ ਹੋਇਆ ਸੀਗਾ ਨਾਲ। ਦੀਮਕ ਇੱਕ ਬੜਾ ਅੱਛਾ ਮੈਨੂੰ ਲੱਗਦਾ ਕਾਰਵਿੰਗ ਵਾਲਾ ਆਰਟਿਸਟ ਹੈ, ਅਤੇ ਉਹਨੂੰ ਬਸ ਇੱਕ ਸਿੰਪਲੀ ਸਲਾਈਸਿਸ ਕਰਕੇ ਅਤੇ ਮੈਂ ਆਰਟ ਵਰਕ ਬਣਾਇਆ ਇਹਦਾ।
ਇਹ ਘਰ ਜਾਰ ਦੇ ਪੁਰਾਣੇ ਜਰ ਖਾਧੇ ਢੱਕਣ ਨੇ। ਇਹਨਾਂ ਨੂੰ ਪੇਂਟ ਕੀਤਾ ਤੇ ਆਪਣਾ ਫੇਵਰਟ ਕੋਟ ਲਿਖ ਲਿਆ। ਨਾਲੇ ਇੱਕ ਆਰਟ ਪੀਸ ਤਿਆਰ ਹੋ ਗਿਆ, ਨਾਲੇ ਜ਼ਿੰਦਗੀ ਦਾ ਸੁਨੇਹਾ। ਦੇਖਣ ਤੇ ਹਰ ਪਲ ਯਾਦ ਆਉਂਦਾ ਹੈ ਕਿ ਜ਼ਿੰਦਗੀ 'ਚ ਸਬਰ, ਸਿਦਕ ਤੇ ਸ਼ੁਕਰ ਬੇਹੱਦ ਲਾਜ਼ਮੀ ਹੈ। ਇਹਨਾਂ ਨੇ ਇਹਨਾਂ ਤਿੰਨਾਂ ਲਫ਼ਜ਼ਾਂ ਨੂੰ ਜਿਵੇਂ ਆਪਣੀ ਜ਼ਿੰਦਗੀ ਵਿੱਚ ਉਤਾਰ ਹੀ ਲਿਆ। ਵੈਸੇ ਸਬਰ ਇਖਤਿਆਰ ਕਰਨਾ, ਸਿਦਕ ਰੱਖਣਾ ਤੇ ਪਰਵਰਦਿਗਾਰ ਦਾ ਸ਼ੁਕਰ ਕਰਨਾ, ਹੋਰ ਜ਼ਿੰਦਗੀ 'ਚ ਹੈ ਵੀ ਕੀ? ਲਾਈਫ ਦਾ ਕਨਸੈਪਟ ਜ਼ਿਆਦਾ ਕੰਪਲੈਕਸ ਥੋੜ੍ਹੀ ਹੈ।
ਸਬਰ, ਸਿਦਕ ਤੇ ਸ਼ੁਕਰ, ਇਹ ਮੇਰੇ ਮੈਨੂੰ ਲੱਗਦਾ ਵੀ ਜੇ ਜ਼ਿੰਦਗੀ 'ਚ ਅਸੀਂ ਤਿੰਨ ਚੀਜ਼ਾਂ ਅਪਣਾ ਲਈਏ ਨਾ, ਤਾਂ ਸਾਡੀ ਜ਼ਿੰਦਗੀ ਬੜੀ ਸੁਖਾਵੀਂ ਹੋ ਜਾਏਗੀ। ਸਬਰ ਕਰੋ, ਜੇ ਰੱਬ ਨੇ ਕੁਝ ਦਿੱਤਾ ਤਾਂ ਸਬਰ ਕਰੋ, ਜੇ ਨਹੀਂ ਦਿੱਤਾ ਤਾਂ ਉਹਦਾ ਉਹਦੇ 'ਤੇ ਯਕੀਨ ਰੱਖੋ ਵੀ ਇਹ ਤੁਹਾਨੂੰ ਦੇਵੇਗਾ ਜ਼ਰੂਰ। ਸੋ ਮੈਂ ਘਰ ਵਿੱਚ ਕਈ ਜਗ੍ਹਾ 'ਤੇ ਮੇਰਾ ਮੇਰੇ ਦਿਲ ਦੇ ਤਿੰਨੋਂ ਅੱਖਰ ਬੜੇ ਕਰੀਬ ਨੇ। ਇਹ ਮੈਂ ਜਗ੍ਹਾ ਜਗ੍ਹਾ ਆਪਣੇ ਘਰ ਵਿੱਚ ਲਿਖ ਕੇ ਲਾਏ ਨੇ, ਮੈਨੂੰ ਰਿਮਾਇੰਡ ਕਰਦੇ ਰਹਿੰਦੇ ਨੇ, ਮੈਨੂੰ ਯਾਦ ਕਰਦੇ ਰਹਿੰਦੇ ਨੇ। ਔਰ ਜੇ ਮੈਂ ਇੱਕ ਦਿਲ ਦੀ ਗੱਲ ਕਵਾਂ ਤੇ ਮੈਂ ਤਿੰਨ ਚਾਰ ਸਾਲ ਤੋਂ ਇਹ ਜੋ ਬਣਾਇਆ ਆਰਟ ਵਰਕ ਸਬਰ, ਸਿਦਕ ਔਰ ਸ਼ੁਕਰ ਦਾ, ਮੈਂ ਜਦੋਂ ਦਾ ਇਹ ਕੀਤਾ ਤੇ ਮੈਂ ਦੇਖਿਆ ਆਪਣੇ ਆਪ ਵਿੱਚ ਮੇਰੇ ਇੱਕ ਪੇਸ਼ੈਂਸ ਦੀ, ਇੱਕ ਮੇਰੇ ਸਬਰ ਦੀ, ਇੱਕ ਮੇਰੇ 'ਚ ਇੱਕ ਸ਼ਾਇਦ ਆਪਣੇ ਆਪ ਹੀ ਹੋਰ ਵੱਧ ਗਈ ਹੈ, ਮੇਰੇ 'ਚ ਤਾਕਤ ਆ ਗਈ ਹੈ। ਸ਼ਾਇਦ ਮੈਂ ਬਰਦਾਸ਼ਤ ਹੋਰ ਜ਼ਿਆਦਾ ਕਰਨ ਲੱਗ ਗਿਆ ਤੇ ਰੱਬ 'ਤੇ ਵਿਸ਼ਵਾਸ ਮੇਰਾ ਜ਼ਿਆਦਾ ਹੋ ਗਿਆ ਇਸ ਤੋਂ ਬਾਅਦ।
हमको मिली है आज ये घड़ियाँ नसीब से, जी भर के देख लीजिए हमको करीब से, फिर आपके नसीब में ये रात हो न हो, शायद फिर इस जन्म में मुलाकात हो ना हो, लग जा गले।
ਇਹ ਫਾਲਤੂ ਟਾਇਲਸ ਨੇ, ਇਹਨਾਂ ਨੇ ਇਸ ਦਾ ਆਰਟ ਪੀਸ ਤਿਆਰ ਕਰ ਲਿਆ। ਦੇਖੋ ਕਿੰਨਾ ਖੂਬਸੂਰਤ ਲੱਗ ਰਿਹਾ ਹੈ। ਇਹ ਵਾਇਰ ਆਰਟ ਵੇਖੋ, ਸਿਰਫ ਤਾਰਾਂ ਨਾਲ ਕਿੰਨੀ ਖੂਬਸੂਰਤ ਸ਼ੈਵਾਂ ਬਣਾਈਆਂ ਨੇ। ਇਹ ਸਾਦਤ ਹਸਨ ਮੰਟੋ ਨੇ, ਇਹ ਵੀ ਵਾਇਰ ਆਰਟ ਹੈ। ਇਹ ਛੋਟੇ ਸਾਹਿਬਜ਼ਾਦਿਆਂ ਨੂੰ ਵਾਇਰ ਆਰਟ 'ਚ ਦਿਖਾਇਆ ਗਿਆ ਹੈ। ਬੜਾ ਹੀ ਖੂਬਸੂਰਤ ਐਬਸਟਰੈਕਟ ਤਿਆਰ ਹੋ ਗਿਆ। ਇਹ ਆਲਾ photographer ਵੀ ਨੇ, ਇਹਨਾਂ ਕੁੰਭ ਦੇ ਮੇਲੇ 'ਚ ਬਾ ਕਮਾਲ ਕੈਪਚਰਸ ਕੀਤੇ। ਇਹਨਾਂ ਤੇ ਨਜ਼ਰ ਮਾਰਿਆਂ ਪ੍ਰਤੀਤ ਹੁੰਦਾ ਹੈ ਜਿਵੇਂ ਤਸਵੀਰਾਂ 'ਚੋਂ ਇਹ ਬੰਦੇ ਬਾਹਰ ਹੀ ਆ ਜਾਣਗੇ। ਨਜ਼ਰ ਤੇ ਨਜ਼ਰੀਆ ਵਾਕਈ ਜ਼ਿੰਦਗੀ 'ਚ ਬਹੁਤ ਮਾਇਨੇ ਰੱਖਦਾ ਹੈ।
ਫੋਟੋਗ੍ਰਾਫੀ ਦੇ ਵਿੱਚ ਸ਼ੌਂਕ ਸੀ ਕਾਫੀ, ਹੁਣ ਵੀ ਸ਼ੌਂਕ ਹੈ, ਲੇਕਿਨ ਹੁਣ ਜਿਵੇਂ ਮੈਂ ਦੱਸਿਆ ਮਿਕਸ ਮੀਡੀਆ ਵੱਲ ਜ਼ਿਆਦਾ ਮੇਰਾ। ਅਤੇ ਕੁੰਭ ਦਾ ਮੇਲਾ ਜਿਵੇਂ ਅਸੀਂ ਸੁਣਦੇ ਹਾਂ ਸਾਰੇ, ਬੜਾ ਮਸ਼ਹੂਰ ਹੈ, ਇੱਕ ਪਿਲਗ੍ਰਿਮੇਜ ਹੈ ਉਹਨਾਂ ਦਾ। ਅਤੇ ਮੈਂ ਵੀ ਆਪਣੇ ਇੱਕ ਫਰੈਂਡ ਦੇ ਨਾਲ ਅਸੀਂ ਦੋ ਹਜ਼ਾਰ ਗਿਆਰਾਂ ਦੇ ਵਿੱਚ, ਗਿਆਰਾਂ ਬਾਰਾਂ ਦੇ ਵਿੱਚ ਜਿਹੜਾ ਲੱਗਿਆ ਸੀਗਾ ਇਲਾਹਾਬਾਦ ਮਹਾਕੁੰਭ ਸੀਗਾ, ਉਹ ਇੱਕ ਬੜਾ ਇੱਕ ਪਵਿੱਤਰ ਦਿਹਾੜਾ ਉਹਨਾਂ ਨੂੰ ਮੰਨਦੇ ਸੀ। ਉਦੋਂ ਸਾਰੇ ਨਕਸ਼ਤਰ ਸੀ ਜਿਹੜੇ ਸਾਰੇ ਇੱਕੋ ਲਾਈਨ ਦੇ ਵਿੱਚ ਸੀ। ਮੌਨੀ ਅਮਾਵਸਿਆ ਦਾ ਦਿਨ ਸੀ, ਦਸ ਫਰਵਰੀ ਦਾ ਦਿਨ। ਅਸੀਂ ਉਹਨੂੰ ਵਿੱਚ ਲੈ ਕੇ ਗਏ ਅਤੇ ਉਹ ਇੱਕ ਲਾਈਫ ਟਾਈਮ ਐਕਸਪੀਰੀਅੰਸ ਹੈ, ਮੈਨੂੰ ਅਜੇ ਵੀ ਨਹੀਂ ਭੁੱਲਦਾ, ਕਿਉਂਕਿ ਮੈਨੂੰ ਬਚਪਨ ਦੀਆਂ ਅਜੇ ਗੱਲਾਂ ਮੇਰੇ ਜੋ ਪੇਰੈਂਟਸ ਦੱਸਦੇ ਸੀ ਜਾਂ ਸੁਣਦੇ ਸੀ ਵੀ ਕੁੰਭ ਦੇ ਮੇਲੇ 'ਤੇ ਜੀ ਬੱਚੇ ਬੜੇ ਗੁੰਮ ਜਾਂਦੇ ਨੇ ਜੀ, ਬੜਾ ਕੁਛ ਹੋ ਜਾਂਦਾ ਹੈ ਜਾਂ ਸਟੈਂਪੀਡ ਹੋ ਜਾਂਦੀ ਹੈ। ਉਸ ਡ ਹੁਣ ਵੀ ਮੈਂ ਇਸ ਏਜ ਵਿੱਚ ਵੀ ਡ- ਡਰ ਦੇ ਨਾਲ ਗਿਆ ਸੀ ਉੱਥੇ ਇੱਕ ਵਾਰੀ, ਲੇਕਿਨ ਜੋ ਉੱਥੇ ਦੇਖਿਆ, ਉਹ ਜੋ ਅਰੇਂਜਮੈਂਟ ਸੀ ਉਹ ਸਰਕਾਰ ਦਾ ਵੱਲੋਂ ਸੀ, ਜੋ ਉਹਨਾਂ ਨੇ ਟੈਂਟ ਲਗਾ ਕੇ ਉਹਨਾਂ ਨੇ ਸਿਟੀਜ਼ ਵਸਾਈਆਂ ਹੋਈਆਂ ਸੀ ਜਾਂ ਉੱਥੇ ਅਸੀਂ ਪੋਰਟਰੇਟ ਫੋਟੋਗ੍ਰਾਫੀ ਕੀਤੀਆਂ, ਉਹ ਮੇਰਾ ਲਾਈਫ ਟਾਈਮ ਐਕਸਪੀਰੀਅੰਸ ਹੈ, ਮੈਂ ਜ਼ਿੰਦਗੀ ਭਰ ਨਹੀਂ ਭੁੱਲ ਸਕਦਾ। ਮੈਂ ਹੁਣ ਵੀ ਮੌਕਾ ਮਿਲੇ ਤਾਂ ਮੈਂ ਹੁਣ ਵੀ ਜ਼ਰੂਰ ਜਾਣਾ ਚਾਹਾਂਗਾ। ਮੇਰੇ ਲਈ ਲਾਈਫ ਟਾਈਮ ਐਕਸਪੀਰੀਅੰਸ ਸੀਗਾ ਉਹ।
ਇਹ ਇਹਨਾਂ ਦੀ ਇਬਾਦਤਗਾਹ ਹੈ। ਇਸ ਦੀਆਂ ਕੰਧਾਂ ਮਿੱਟੀ ਨਾਲ ਇਹਨਾਂ ਨੇ ਆਪ ਲਿਪੀਆਂ ਨੇ। ਇਹ ਆਪਣੇ ਦਿਨ ਦਾ ਤਕਰੀਬਨ ਜ਼ਿਆਦਾਤਰ ਸਮਾਂ ਇੱਥੇ ਹੀ ਬਿਤਾਉਂਦੇ ਨੇ, ਇਕੱਲੇ ਰਹਿਣਾ ਪਸੰਦ ਕਰਦੇ ਨੇ। ਵੈਸੇ ਵੇਖਿਆ ਜਾਵੇ, ਆਰਟਿਸਟ ਦੁਨੀਆ ਤੋਂ ਥੋੜ੍ਹੇ ਕੱਟੇ ਹੋਏ ਹੀ ਹੁੰਦੇ ਨੇ ਅਕਸਰ।
ਮੈਂ ਜਦੋਂ ਵੀ ਆਪਣਾ ਇਹ ਕੰਮ ਕਰ ਰਿਹਾ ਹੁੰਦਾ ਵਾਂ ਤੇ ਬਿਲਕੁਲ ਮੈਂ ਦੀਨ ਦੁਨੀਆ ਨੂੰ ਬਿਲਕੁਲ ਭੁੱਲ ਜਾਂਦਾ ਵਾਂ, ਬਿਲਕੁਲ ਟੋਟਲੀ। ਮੈਨੂੰ ਨਹੀਂ ਪਤਾ ਹੁੰਦਾ ਕੀ ਹੋ ਰਿਹਾ, ਖਾਣਾ ਪੀਣਾ ਵੀ ਭੁੱਲ ਜਾਂਦਾ ਹੈ। ਮੈਂ ਇਹਨੂੰ ਇੱਕ ਤਰ੍ਹਾਂ ਦੀ ਇੱਕ ਮੈਡੀਟੇਸ਼ਨ ਸਮਝਦਾ ਜਾਂ ਇੱਕ ਇਬਾਦਤ ਸਮਝਦਾ, ਕਿਉਂਕਿ ਜਦੋਂ ਤੁਸੀਂ ਦੁਨੀਆ ਦੀਨ ਦੁਨੀਆ ਤੋਂ ਦੂਰ ਹੋ ਜਾਓ, ਤੁਹਾਨੂੰ ਕੋਈ ਦੁੱਖ ਨਹੀਂ, ਕੋਈ ਕੁਛ ਨਹੀਂ, ਤੁਹਾਨੂੰ ਇੱਕ ਇੱਕ ਅਲੱਗ ਜਿਹੀ ਇੱਕ ਖੁਸ਼ੀ ਮਿਲਦੀ ਹੈ ਉਸ ਚੀਜ਼ ਦੀ। ਉਹ ਸ਼ਾਇਦ ਲਫ਼ਜ਼ਾਂ ਵਿੱਚ ਬਿਆਨ ਕਰਨੀ ਬੜੀ ਮੁਸ਼ਕਿਲ ਹੈ, ਲੇਕਿਨ ਮਜ਼ਾ ਬਹੁਤ ਆਉਂਦਾ ਉਸ ਚੀਜ਼ ਦਾ, ਇੱਕ ਅਲੱਗ ਦੁਨੀਆ 'ਚ ਪਹੁੰਚ ਜਾਣ ਦਾ।
ਘਰ ਦਾ ਹਰੇਕ ਕੋਨਾ ਜਿੱਥੇ ਨਜ਼ਰ ਮਾਰੋ, ਬਸ ਆਰਟ ਨਜ਼ਰ ਆਉਂਦੀ ਹੈ। ਹੁਣ ਬੈਕਯਾਰਡ 'ਚ ਇਹਨਾਂ ਨੇ ਇੱਕ ਚੁੱਲ੍ਹਾ ਵੀ ਡਿਜ਼ਾਈਨ ਕੀਤਾ ਹੈ। ਸਰਦੀਆਂ 'ਚ ਮੱਠੀ ਮੱਠੀ ਮਘਦੀ ਅੱਗ 'ਚ ਇੱਥੇ ਬੈਠਣ ਦਾ ਆਪਣਾ ਵੱਖਰਾ ਹੀ ਮਜ਼ਾ ਹੈ। ਵੈਸੇ ਜ਼ਿੰਦਗੀ 'ਚ ਸਲੀਕਾ ਹੋਣਾ ਬੜਾ ਲਾਜ਼ਮੀ ਹੈ। कुछ अगर सलीका है, कुछ अगर करीना, मरने की तरह मरना, जीने की तरह जीना।
मुमकिन नहीं है वक्त की रफ्तार रोक लें, कुछ पल ठहर के प्यार की एक शाम जी तो लें, फिर ज़िंदगी में आपका ये साथ हो न हो, शायद फिर इस जन्म में मुलाकात हो ना हो, लग जा गले ए, ए।